ਹਾਂਜੀ, ਆਪਾਂ ਗੱਲ ਕਰ ਰਹੇ ਹਾਂ ਜੀ ਲਾਡਲੀਆਂ ਦੇ ਨੈਕਸਟ ਐਪੀਸੋਡ ਦੇ ਬਾਰੇ। ਇਹਦੇ ਵਿੱਚ ਰੋਜੀ ਸੋਚ ਰਹੀ ਸੀ ਬੈਠੀ ਕਿ ਜੋ ਮੰਨੂ ਨੇ ਕਿਹਾ ਕਿ ਉਹ ਸੱਚ ਤਾਂ ਨਹੀਂ ਹੋ ਜਾਊਗਾ, ਕਿਤੇ ਮੇਰੇ ਦੁਬਾਰਾ ਤੋਂ ਦੋ ਕੁੜੀਆਂ ਤਾਂ ਨਹੀਂ ਹੋ ਜਾਣਗੀਆਂ। ਅਤੇ ਇਹ ਸੋਚ ਹੀ ਰਹੀ ਸੀ ਤਾਂ ਉੱਧਰੋਂ ਇਹਦੀ ਸੱਸ ਅਤੇ ਦਰਾਣੀ ਆ ਗਈਆਂ ਅਤੇ ਉਹ ਆ ਕੇ ਕਹਿਣ ਲੱਗੀਆਂ ਕਿ ਕੋਈ ਕੰਮ ਧੰਦਾ ਬੈਠ ਲਾ ਕਿ ਇੱਥੇ ਹੀ ਬੈਠੀ ਕੀਰਨੇ ਪਾਈ ਜਾਊਂਗੀ, ਜਾ ਜਾ ਕੇ ਕੋਈ ਕੰਮ ਕਰ। ਅਤੇ ਅੰਦਰ ਜਾ ਕੇ ਚਾਦਰਾਂ ਵਿਛਾਉਣ ਲੱਗ ਗਈ। ਅਤੇ ਇਹ ਸੋਚ ਹੀ ਰਹੀ ਸੀਗੀ ਹਜੇ ਤਾਂ ਉਹ ਗੁਆਂਢ ਵਾਲੀ ਮਾਸੀ ਆ ਗਈ। ਗੁਆਂਢ ਵਾਲੀ ਮਾਸੀ ਨੇ ਕਿਹਾ ਆ ਕੇ ਕਿ ਮੈਨੂੰ ਪਤਾ ਲੱਗਾ ਕਿ ਤੁਹਾਡੇ ਫਿਰ ਤੋਂ ਕੁੜੀ ਆ ਗਈ ਆ ਅਤੇ ਮੈਂ ਤਾਂ ਲੱਡੂ ਲੈ ਕੇ ਆਉਣੇ ਸੀ, ਮੇਰੇ ਮੇਰੇ ਦੋਹਤਾ ਹੋਇਆ, ਮੇਰੀ ਕੁੜੀ ਦੇ ਮੁੰਡਾ ਹੋਇਆ ਅਤੇ ਮੈਂ ਤਾਂ ਕਰਕੇ ਲੈ ਕੇ ਨਹੀਂ ਆਈ। ਅਤੇ ਇਹ ਇਹਦੀ ਜਿਹੜੀ ਸੱਸ ਆ ਰੋਜੀ ਦੀ ਤੇ ਰੋਣ ਲੱਗ ਪਈ, ਕਹਿੰਦੀ ਆਹੋ ਭੈਣੇ, ਸਾਡੇ ਫੇਰ ਤੋਂ ਕੁੜੀ ਆ ਗਈ ਆ। ਉਹਨੇ ਕਿਹਾ ਕਿ ਮੈਂ ਤੈਨੂੰ ਇੱਕ ਮੋਰਾਂ ਦੇ ਖੰਭਾਂ ਵਾਲਾ ਟੋਟਕਾ ਦੱਸਦੀ ਹਾਂ, ਪਰ ਇਹ ਗਾਈਂ ਦੇ ਦੁੱਧ ਦੇ ਨਾਲ ਕਰਨਾ ਜਿਹਦੇ ਮਗਰ ਵੱਛਾ ਹੋਵੇ। ਅਤੇ ਫਿਰ ਇਹ ਰੋ ਰਹੀ ਸੀ ਤਾਂ ਉਹ ਚੁੱਪ ਕਰਾ ਰਹੀ ਸੀਗੀ। ਤਾਂ ਫਿਰ ਉਹ ਕਹਿੰਦੀ ਕਿ ਮੈਂ ਵੀ ਆਪਣੀ ਦੋਹਤੀ, ਆਪਣੀ ਕੁੜੀ ਨੂੰ ਇਹੀ ਮਤਲਬ ਕਿ ਟੋਟਕਾ ਕੀਤਾ ਸੀ ਅਤੇ ਆਪਣੇ ਲਈ ਵੀ ਇਹ ਟੋਟਕਾ ਕੀਤਾ ਸੀਗਾ। ਅਤੇ ਸੱਸ ਉਹਦੀ ਨੇ ਕਿਹਾ ਜੇ ਇਹ ਟੋਟਕਾ ਕੰਮ ਕਰ ਗਿਆ ਤਾਂ ਸਾਨੂੰ ਹੋਰ ਕੀ ਚਾਹੀਦਾ ਆ। ਅਤੇ ਫਿਰ ਉਹ ਨਾ ਕਹਿੰਦੀ ਕਿ ਪਾਥੀਆਂ ਵੀ ਚਾਹੀਦੀਆਂ ਅਤੇ ਸਾਡੇ ਘਰ ਹੈਗੀਆਂ, ਆ ਕੇ ਲੈ ਜਾਓ। ਅਤੇ ਰੋਜੀ ਦੀ ਜਠ ਜਿਹੜੀ ਦਰਾਣੀ ਆ ਉਹਦੇ ਨਾਲ ਪਾਥੀਆਂ ਲੈਣ ਚੱਲ ਗਈ ਅਤੇ ਉਹ ਲੈ ਕੇ ਆਈ ਅਤੇ ਇਹਨਾਂ ਨੇ ਉਹ ਟੋਟਕਾ ਰੋਜੀ 'ਤੇ ਅਜ਼ਮਾਇਆ ਅਤੇ ਧੂਣਾ ਲਾਇਆ ਅਤੇ ਉਹਨੂੰ ਧੂਣਾ ਦੇਣਾ ਸੀਗਾ। ਅਤੇ ਰੋਜੀ ਦੀ ਤਾਂ ਹਾਲਤ ਬਹੁਤ ਖਰਾਬ ਹੋਈ ਸੀ ਧੂੰਆਂ ਸੁੰਘ ਸੁੰਘ ਕੇ। ਅਤੇ ਉਹਦੀ ਜਠਾਣੀ ਕਹਿੰਦੀ ਕਿ ਬੈਠੀ ਰਹਿ। ਉਹ ਕਹਿ ਰੋਜੀ ਨੇ ਕਿਹਾ ਕਿ ਤੂੰ ਆ ਕੇ ਦੇਖ, ਇੱਥੇ ਬੈਠ ਵੀ ਹੁੰਦਾ। ਉੱਧਰੋਂ ਆ ਗਿਆ ਗੁਰਪ੍ਰੀਤ ਵੀਰਾ। ਗੁਰਪ੍ਰੀਤ ਵੀਰੇ ਨੇ ਕਿਹਾ ਕਿ ਇਹ ਕੀ ਹੋ ਰਿਹਾ? ਉਹਨਾਂ ਨੇ ਦੱਸਿਆ ਕਿ ਅਸੀਂ ਟੋਟਕਾ ਕਰ ਰਹੇ ਹਾਂ। ਗੁਰਪ੍ਰੀਤ ਵੀਰਾ ਬੋਲਣ ਲੱਗ ਪਿਆ, ਉਹ ਕਹਿੰਦਾ ਕਿ ਅਸੀਂ ਸਾਈਂ ਜੀ ਨੂੰ ਮੰਨਦੇ ਹਾਂ, ਅਸੀਂ ਜੋ ਉਹਨਾਂ ਨੇ ਦੱਸਿਆ ਅਸੀਂ ਉਹੀ ਕਰਨਾ, ਆਪਾਂ ਟੋਟਕਿਆਂ 'ਤੇ ਵਿਸ਼ਵਾਸ ਨਹੀਂ ਕਰਦੇ। ਅਤੇ ਉਹਨੇ ਉਹ ਪਾਥੀਆਂ ਵਾਲੇ ਜਿਹੜਾ ਭਾਂਡਾ ਸੀ ਉਹਨੂੰ ਲੱਤ ਮਾਰ ਦਿੱਤੀ। ਅਤੇ ਉੱਧਰੋਂ ਇਹ ਸਭ ਕੁਛ ਫਿਰ ਰੋਜੀ ਜਿਹੜੀ ਸੀ ਉਹ ਬੈਠੀ ਦੇਖ ਰਹੀ ਸੀਗੀ। ਅਤੇ ਫਿਰ ਗੁਰਪ੍ਰੀਤ ਵੀਰੇ ਨੇ ਕਿਹਾ ਕਿ ਸਾਡਾ ਕੇਸ ਚੱਲਦਾ ਆ ਅਤੇ ਕੇਸ ਦੀ ਸੁਣਵਾਈ ਆ ਅਤੇ ਸਾਰੇ ਜਾਣੇ ਜੋ ਸਾਈਂ ਨੇ ਕਿਹਾ ਸੀ ਉਹੀ ਕਰਨਾ ਅਤੇ ਅਰਦਾਸ ਕਰੋ ਅਤੇ ਅਸੀਂ ਸਾਡਾ ਕੇਸ ਸਾਡੇ ਹੱਕ ਵਿੱਚ ਆ ਜਾਵੇ। ਅਤੇ ਜਦੋਂ ਇਹ ਕੇਸ ਤੋਂ ਵਾਪਸ ਆਇਆ ਅਤੇ ਭੰਗੜੇ ਪਾਉਂਦਾ ਆਇਆ ਅਤੇ ਸਾਰਿਆਂ ਨੇ ਪੁੱਛਿਆ ਕੀ ਹੋਇਆ, ਅਤੇ ਇਹਨੇ ਕਿਹਾ ਕਿ ਅੱਜ ਬਹੁਤ ਖੁਸ਼ੀਆਂ ਵਾਲਾ ਦਿਨ ਆ ਕਿ ਜਿਹੜੇ ਸਾਡੇ ਕੋਲ ਦਸ ਕਿੱਲੇ ਸੀਗੇ ਅੱਗੇ ਅਤੇ ਹੁਣ ਸਾਡੇ ਕੋਲ ਪੰਦਰਾਂ ਕਿੱਲੇ ਹੋ ਗਏ। ਚਾਚੇ ਦੀ ਜਿਹੜੇ ਮੁੰਡੇ ਦਾ ਜਿਹੜਾ ਕੇਸ ਸੀਗਾ ਅਸੀਂ ਉਹ ਜਿੱਤ ਗਏ ਹਾਂ ਅਤੇ ਹੁਣ ਸਾਡੇ ਤਿੰਨਾਂ ਭਰਾਵਾਂ ਦੇ ਹਿੱਸੇ ਪੰਜ ਪੰਜ ਕਿੱਲੇ ਆਉਣਗੇ। ਅਤੇ ਸਾਰੇ ਜਾਣੇ ਬੜੇ ਖੁਸ਼ ਹੋਏ ਅਤੇ ਇਹਨੇ ਮੁੜ ਕੇ ਭੰਗੜਾ ਪਾਉਣਾ ਸ਼ੁਰੂ ਕਰ ਦਿੱਤਾ ਅਤੇ ਫਿਰ ਤਿੰਨਾਂ ਆਪਣੇ ਦੋਨਾਂ ਭਰਾਵਾਂ ਨੂੰ ਵੀ ਨਾਲ ਹੀ ਲੈ ਲਿਆ ਅਤੇ ਸਾਰੇ ਜਾਣੇ ਖੁਸ਼ੀ ਮਨਾਉਣ ਲੱਗ ਗਏ। ਉੱਧਰੋਂ ਆ ਗਿਆ ਚਾਚੇ ਦਾ ਮੁੰਡਾ ਬੁੱਟਰ ਸਾਹਿਬ। ਅਤੇ ਹੁਣ ਆਉਣ ਵਾਲਾ ਕਹਾਣੀ ਦੇ ਵਿੱਚ ਟਵਿਸਟ ਸਟੋਰੀ ਦੇ ਵਿੱਚ ਹੁਣ ਦੇਖਦੇ ਹਾਂ ਅੱਗੇ ਕੀ ਹੁੰਦਾ। ਅਤੇ ਉੱਧਰੋਂ ਇਹਨੇ ਆ ਕੇ ਇਹਨਾਂ ਨੂੰ ਨੱਚਦੇ ਝੂਲਦੇ ਦੇਖਿਆ ਤਾਂ ਉਹਨੇ ਇਹਨਾਂ ਦੇ ਘਰ ਪਏ ਮੰਜੇ ਨੂੰ ਚੱਕ ਕੇ ਮਾਰਿਆ ਅਤੇ ਉਹਨੂੰ ਮਾਰੀ ਲੱਤ। ਅਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਕਹਾਣੀ ਬਹੁਤ ਮਜ਼ੇਦਾਰ ਹੋਣ ਵਾਲੀ ਆ, ਬਹੁਤ ਹੀ ਇੰਟਰਸਟਿਡ ਹੋਣ ਵਾਲੀ ਆ। ਧੰਨਵਾਦ।